ਯਸ਼ਾਇਆ ਦੀ ਕਿਤਾਬ ਉਸ ਦਾ 40 ਅਧਿਆਇ, ਉਸ ਦੀ 31 ਆਇਤ ਤੋਂ ਆਪਾਂ ਪੜ੍ਹਾਂਗੇ। ਯਸ਼ਾਇਆ ਦੀ ਕਿਤਾਬ ਉਸ ਦਾ 40 ਅਧਿਆਇ, ਉਸ ਦੀ 31 ਆਇਤ। ਅਗਰ ਤੁਹਾਡੇ ਕੋਲ ਬਾਈਬਲ ਹੈ, ਪਲੀਜ਼ ਤੁਸੀਂ ਉਸ ਵਚਨ ਨੂੰ ਖੋਲੋ। ਯਸ਼ਾਇਆ ਦੀ ਕਿਤਾਬ 40 ਅਧਿਆਇ, ਉਸ ਦੀ 31 ਆਇਤ। ਹਾਲੇਲੂਇਆ। ਜ਼ਬਰੀਉਸ। ਇਸ ਜਗ੍ਹਾ ਤੇ ਲਿਖਿਆ ਆ, ਪਰ ਯਹੋਵਾ ਦੇ ਉਡੀਕਣ ਵਾਲੇ ਨਵੇਂ ਸਿਰਿਓਂ ਬਲ ਪਾਉਣਗੇ। ਓਕੇ, ਉਹ ਉਕਾਬਾਂ ਵਾਂਗ ਖੰਭਾਂ ਉੱਤੇ ਉੱਡਣਗੇ, ਉਹ ਦੌੜਨਗੇ ਤੇ ਨਾ ਥੱਕਣਗੇ, ਉਹ ਫਿਰਨਗੇ ਅਤੇ ਹੁੱਸਣਗੇ ਨਹੀਂ। ਲਿਖਿਆ, those wait upon the Lord. Okay, ਜੋ ਲਿਖਿਆ ਆ ਪ੍ਰਭੂ ਦੀ ਵੇਟ ਕਰਨਗੇ, ਉਸ ਵਾਅਦਿਆਂ ਦੀ ਵੇਟ ਕਰਨਗੇ, ਪ੍ਰੋਮਿਸ ਜਿਹੜੇ ਪ੍ਰਭੂ ਨੇ ਕੀਤੇ ਨੇ ਉਹਨਾਂ ਦੀ ਵੇਟ ਕਰਨਗੇ ਕਿ ਇਹ ਵਾਅਦਾ, ਇਹ ਪ੍ਰੋਮਿਸ ਪ੍ਰਭੂ ਨੇ ਸਾਡੇ ਨਾਲ ਕੀਤਾ ਹੈ, ਇਹ ਪ੍ਰੋਫੀਟੀਕਲ ਵਰਡ ਜਿਹੜਾ ਸਾਡੇ ਲਈ ਬੋਲਿਆ ਗਿਆ ਹੈ। ਔਰ ਪਵਿੱਤਰ ਵਚਨ ਦੇ ਵਿੱਚ ਲਿਖਿਆ ਆ, ਉਹ ਲੋਕ ਨਵੇਂ ਸਿਰੇ ਤੋਂ ਬਲ ਪਾਉਣਗੇ। That means ਕਿ ਉਹਨਾਂ ਦੀ ਜਿਹੜੀ ਲਾਈਫ ਆ ਉਹ ਨਿਊ ਹੋ ਜਾਏਗੀ, ਨਵੀਂ ਹੋਏਗੀ, ਆਸ਼ੀਸ਼ ਨਵੀਂ ਹੋਏਗੀ, ਬਰਕਤ ਨਵੀਂ ਹੋਏਗੀ, ਐਟਮੋਸਫੀਅਰ ਨਿਊ ਹੋਏਗਾ, ਤੁਹਾਡੀ ਲਾਈਫ ਨਿਊ ਹੋਏਗੀ। ਲੇਕਿਨ ਉਹਨਾਂ ਦੇ ਲਈ ਹੋਏਗਾ, ਪਵਿੱਤਰ ਵਚਨ ਦੇ ਵਿੱਚ ਲਿਖਿਆ ਆ, ਜਿਹੜੇ ਵੇਟ ਕਰਨ। ਓਕੇ, ਅਗਰ ਉਹ ਵੇਟ ਨਹੀਂ ਕਰ ਸਕਦੇ, it can't happen to them, ਉਹਨਾਂ ਦੇ ਲਈ ਨਹੀਂ ਹੋ ਸਕਦਾ। ਲੇਕਿਨ those wait upon the Lord, ਜਿਹੜੇ ਪ੍ਰਭੂ ਦਾ ਇੰਤਜ਼ਾਰ ਕਰਨਗੇ, ਉਡੀਕ ਕਰਨਗੇ, ਔਰ ਵਚਨ ਦੇ ਵਿੱਚ ਲਿਖਿਆ ਆ ਉਹ ਵੇਲੇ ਸਿਰ ਜਿਹੜਾ ਪਰਮੇਸ਼ਵਰ ਹੈ, ਲਿਖਿਆ ਉਹ ਨਵੇਂ ਸਿਰੇ ਤੋਂ ਬਲ ਪਾਉਣਗੇ। ਓਕੇ, ਅੱਗੇ ਆਪਾਂ ਪੜ੍ਹ ਰਹੇ ਸੀ, ਉਹ ਦੌੜਨਗੇ ਤੇ ਨਾ ਥੱਕਣਗੇ, ਫਿਰਨਗੇ ਅਤੇ ਨਾ ਹੁੱਸਣਗੇ। ਇਹ ਪ੍ਰਭੂ ਦਾ ਵਾਅਦਾ, ਪ੍ਰਭੂ ਦਾ ਪ੍ਰੋਮਿਸ ਹੈ। ਮਾਨਸੋ ਸੇਲ you know, ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਡੇ ਅਰਾਊਂਡ ਨੈਗੇਟਿਵਿਟੀ, ਲੋਕ ਨੈਗੇਟਿਵ ਕਰਦੇ ਨੇ ਸਾਨੂੰ, ਸ਼ੈਤਾਨ ਨੈਗੇਟਿਵ ਕਰਦਾ ਹੈ ਔਰ ਨੈਗੇਟਿਵ ਨਿਊਜ਼ ਅਸੀਂ ਦੇਖਦੇ ਹਾਂ। ਮੇਬੀ ਤੁਸੀਂ YouTube ਤੇ, Facebook ਤੇ, ਇੰਸਟਾ ਤੇ ਤੁਸੀਂ ਇੱਕ ਨਿਊਜ਼ ਦੇਖੋ, ਇੱਕ ਵੀਡੀਓ ਦੇਖੋ ਔਰ ਉਹਦੇ ਰਿਲੇਟਡ ਕਈ ਵੀਡੀਓਜ਼ ਜਿਹੜੀਆਂ ਨੇ ਉਹ ਤੁਹਾਡੇ ਸਾਹਮਣੇ ਆ ਜਾਣ। ਅਗਰ ਤੁਸੀਂ ਡਿਪਰੈਸ਼ਨ ਦੀ ਬਿਮਾਰੀ ਦੀ ਕੋਈ ਵੀਡੀਓ ਦੇਖ ਰਹੇ ਹੋ ਔਰ ਉਹਦੇ ਰਿਲੇਟਡ ਕਈ ਵੀਡੀਓ ਤੁਹਾਡੇ ਸਾਹਮਣੇ ਆ ਜਾਣ। ਮੇਰੇ ਕਹਿਣ ਦਾ ਮਤਲਬ ਕੀ ਹੈ ਕਿ ਤੁਸੀਂ ਨੈਗੇਟਿਵਿਟੀ ਦੇਖ ਰਹੇ ਹੋ, ਨੈਗੇਟਿਵਿਟੀ ਸੁਣ ਰਹੇ ਹੋ, ਨੈਗੇਟਿਵਿਟੀ ਨੂੰ ਐਕਸਪੀਰੀਅੰਸ ਕਰ ਰਹੇ ਹੋ। ਓਕੇ, ਸੋ ਜੋ ਜੋ ਤੁਸੀਂ ਦੇਖ ਰਹੇ ਹੋ, ਸੁਣ ਰਹੇ ਹੋ, ਬੋਲ ਰਹੇ ਹੋ, ਉਹ ਤੁਹਾਡੇ ਅਰਾਊਂਡ ਚੱਲ ਰਿਹਾ। ਓਕੇ, ਤੇ ਜਿਹੜੇ ਵਾਅਦੇ ਨੇ ਪ੍ਰਭੂ ਦੇ, ਪ੍ਰੋਮਿਸ ਨੇ, ਜੋ ਪ੍ਰੋਫੀਟੀਕਲ ਵਰਡਸ ਬੋਲੇ ਗਏ ਨੇ, ਉਹਨਾਂ ਨੂੰ ਅਸੀਂ ਭੁੱਲ ਜਾਂਦੇ, ਉਹ ਸਾਨੂੰ ਯਾਦ ਨਹੀਂ ਰਹਿੰਦਾ। ਪ੍ਰਭੂ ਨੇ ਕਿਹਾ ਮੈਂ ਤੁਹਾਨੂੰ ਬਲੈਸ ਕਰਾਂਗਾ, ਪ੍ਰਭੂ ਨੇ ਕਿਹਾ ਮੈਂ ਤੁਹਾਨੂੰ ਵਧਾਵਾਂਗਾ, ਪ੍ਰਭੂ ਨੇ ਤੁਹਾਨੂੰ ਉੱਚਾ ਕਰਾਂਗਾ, ਮੈਂ ਤੁਹਾਨੂੰ ਤਰੱਕੀ ਦਾਂਗਾ। ਉਹ ਸਭ ਕੁਝ ਸਾਨੂੰ ਭੁੱਲ ਜਾਣਾ। ਕਿਉਂ? ਕਿਉਂਕਿ ਸਟ੍ਰੈਸ ਲੈਵਲ ਇੰਨਾ ਹੈ। ਲੇਕਿਨ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਉਹ ਸਾਰੇ ਦੇ ਵਿੱਚ ਜਿਹੜਾ ਸਾਡਾ ਭਰੋਸਾ, ਜਿਹੜਾ ਸਾਡਾ ਈਮਾਨ ਪ੍ਰਭੂ ਤੇ ਬਣਿਆ ਰਹੇ, ਔਰ ਹੋ ਨਹੀਂ ਸਕਦਾ ਕਿ ਅਸੀਂ ਨਾ, ਹੋ ਨਹੀਂ ਸਕਦਾ ਕਿ ਸਾਨੂੰ ਉੱਚਿਆ ਨਾ, ਹੋ ਨਹੀਂ ਸਕਦਾ ਕਿ ਸਾਡੇ ਲਈ ਰਾਸਤਾ ਨਾ। ਅਸੀਂ ਪ੍ਰਭੂ ਦੇ ਪ੍ਰੇਸ਼ੀਅਸ ਬੇਟੇ ਹਾਂ, ਪ੍ਰੇਸ਼ੀਅਸ ਬੇਟੀਆਂ। ਤੁਹਾਨੂੰ ਇੰਨਾ ਈਵਨ ਮੈਨੂੰ ਨਹੀਂ ਪਤਾ ਹੋਣਾ ਕਿ ਉਹ ਮੈਨੂੰ ਕਿੰਨਾ ਪਿਆਰ ਕਰਦਾ, ਤੁਹਾਨੂੰ ਨਹੀਂ ਆਈਡੀਆ ਹੋਏਗਾ ਕਿ ਉਹ ਤੁਹਾਨੂੰ ਕਿੰਨਾ ਜ਼ਿਆਦਾ ਪਿਆਰ ਕਰਦਾ, ਕੋਈ ਆਈਡੀਆ ਨਹੀਂ। ਬਸ ਇੰਨਾ ਪਤਾ ਆਪਾਂ ਨੂੰ, ਹਾਂ ਆਪਾਂ ਸੁਣਦੇ ਹਾਂ ਕਿ ਹਾਂ ਪ੍ਰਭੂ ਮੈਨੂੰ ਪਿਆਰ ਕਰਦਾ ਹੈ, ਬਟ we don't ਨੋ ਕਿ ਜਿਹੜੀ ਪ੍ਰਭੂ ਦੇ ਹਾਰਟ ਦੇ ਵਿੱਚ ਜਿਹੜੀ ਫੀਲਿੰਗ ਹੈ ਸਾਡੇ ਪ੍ਰਤੀ, ਉਹ ਕਿੰਨੀ ਡੀਪ ਹੈ, ਕਿੰਨੀ ਗਹਿਰੀ ਹੈ, ਕਿੰਨਾ ਜ਼ਿਆਦਾ ਉਹ ਸਾਨੂੰ ਪਿਆਰ ਕਰਦਾ। We don't have idea, ਕੋਈ ਆਈਡੀਆ ਨਹੀਂ, ਔਰ ਨਾ ਹੀ ਅਸੀਂ ਓਨਾ ਪਿਆਰ ਉਸ ਦਾ ਐਕਸਪੀਰੀਅੰਸ ਕਰ ਸਕਦੇ। ਸੋ ਇਸ ਕਰਕੇ ਹੀ ਲਵਸ ਅਸ, ਸਾਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਹੈ। ਉਹਨੇ ਸਾਡੇ ਨਾਲ ਜੋ ਵਾਅਦੇ ਕੀਤੇ ਨੇ, ਪ੍ਰੋਮਿਸ ਕੀਤੇ ਨੇ, ਉਹ ਉਹਨਾਂ ਨੂੰ ਪੂਰਿਆਂ ਕਰਨਾ ਚਾਹੁੰਦਾ ਸਾਡੀ ਲਾਈਫ ਵਿੱਚ। ਔਰ ਪ੍ਰਭੂ ਦਾ ਆਤਮਾ ਰਾਈਟ now ਮੈਨੂੰ ਕੁਛ ਕਹਿ ਰਿਹਾ ਹੈ ਤੁਹਾਨੂੰ ਕਹਿਣ ਦੇ ਲਈ, ਪਲੀਜ਼ ਧਿਆਨ ਦੇ ਨਾਲ ਸੁਣਨਾ। ਮੈਂ ਕਹਿਣਾ ਚਾਹੁੰਦਾ ਵਾਂ, ਉਹਦੇ ਸਾਰੇ ਵਾਅਦੇ ਹਾਂ ਦੇ ਵਿੱਚ ਨੇ ਔਰ ਉਹ ਪੂਰਾ ਕਰਨ ਵਾਲਾ ਹੈ ਔਰ ਪੂਰਾ ਕਰਨਾ ਚਾਹੁੰਦਾ ਹੈ।
ਲੇਕਿਨ ਜਿਹੜਾ ਸ਼ੈਤਾਨ ਹੈ, ਉਹ ਨਹੀਂ ਚਾਹੁੰਦਾ ਉਹ ਵਾਅਦੇ ਪੂਰੇ ਹੋਣ ਤੁਹਾਡੀ ਲਾਈਫ ਵਿੱਚ। ਉਹ ਨਹੀਂ ਚਾਹੁੰਦਾ ਕਿ ਉਹ ਬਲੈਸਿੰਗਸ ਤੁਹਾਡੀ ਲਾਈਫ ਵਿੱਚ ਆਉਣ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਇੱਕ ਗੱਲ। ਪ੍ਰਭੂ ਨੇ ਅਬਰਾਹਮ ਨੂੰ ਕਿਹਾ ਸੀ ਕਿ ਮੈਂ ਤੈਨੂੰ ਬੱਚੇ ਦਿਆਂਗਾ, ਮੈਂ ਤੈਨੂੰ ਵਧਾਵਾਂਗਾ। ਲੇਕਿਨ ਹੋਇਆ ਕੀ? ਤੁਹਾਨੂੰ ਇਹ ਸਟੋਰੀ ਪਤਾ ਆ, ਲੇਕਿਨ ਹੋਇਆ ਕੀ ਹੈ, ਪਰਮੇਸ਼ਵਰ ਦੇ ਵਚਨ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ ਤੇ ਜਿਹੜੀ ਉਸ ਦੀ ਪਤਨੀ ਸੀ, ਓਕੇ, ਉਸਨੇ ਅਬਰਾਹਮ ਨੂੰ ਕਿਹਾ ਕਿ ਮੈਂ ਬੱਚੇ ਨੂੰ ਜਨਮ ਨਹੀਂ ਦੇ ਰਹੀ। ਓਕੇ, ਕਿੰਨੇ ਸਾਲ ਹੋ ਗਏ ਨੇ? 75 ਸਾਲ ਦੀ ਉਮਰ ਦੇ ਵਿੱਚ ਪ੍ਰਭੂ ਨੇ ਉਸ ਦੇ ਨਾਲ ਵਾਅਦਾ ਕੀਤਾ ਸੀ ਕਿ ਮੈਂ ਤੁਹਾਨੂੰ ਵਧਾਵਾਂਗਾ। ਕਿੰਨੇ ਸਾਲ ਬੀਤ ਗਏ, ਲੇਕਿਨ ਕੋਈ ਬੇਬੀ ਨਹੀਂ ਹੋ ਰਿਹਾ। ਔਰ ਜਿਹੜੀ ਸਾਰਾ ਸੀ, ਉਸ ਦੀ ਪਤਨੀ ਸੀ, ਪਵਿੱਤਰ ਵਚਨ ਦੇ ਵਿੱਚ ਲਿਖਿਆ, ਉਸਨੇ ਅਬਰਾਹਮ ਨੂੰ ਕਿਹਾ ਕਿ ਤੂੰ ਜਿਹੜੀ ਸਾਡੀ ਗੋਲੀ ਹੈ, ਤੂੰ ਉਸ ਦੇ ਨਾਲ ਮੈਰਿਜ ਕਰ। ਓਕੇ, ਔਰ ਉਸ ਤੋਂ ਹੋ ਸਕਦਾ ਹੈ ਪਰਮੇਸ਼ਰ ਸਾਨੂੰ ਸੰਤਾਨ ਦੇਣੀ ਚਾਹੁੰਦਾ ਹੋਵੇ, ਹੋ ਸਕਦਾ ਪਰਮੇਸ਼ਰ ਸਾਨੂੰ ਬੱਚੇ ਦੇਣਾ ਚਾਹੁੰਦਾ ਹੋਵੇ। ਧਿਆਨ ਦੇ ਨਾਲ ਇਸ ਸਟੋਰੀ ਨੂੰ ਸਮਝਣਾ। ਕਹਿੰਦੀ ਕਿ ਮੈਂ ਬੱਚੇ ਨੂੰ ਜਨਮ ਨਹੀਂ ਦੇ ਸਕਦੀ ਔਰ ਨਾ ਮੈਂ ਬੱਚੇ ਨੂੰ ਜਨਮ ਦੇ ਰਹੀ ਹਾਂ। ਹੋ ਸਕਦਾ ਹੈ ਪਰਮੇਸ਼ਰ ਉਹਦੇ ਦੁਆਰਾ ਸਾਨੂੰ ਬੱਚੇ ਦੇਣਾ ਚਾਹੁੰਦਾ ਹੈ। ਓਕੇ, ਸੋ ਇਸੇ ਤਰ੍ਹਾਂ ਧਿਆਨ ਦੇ ਨਾਲ ਸਿੱਖਣਾ, ਡੈਵਲ, ਸ਼ੈਤਾਨ ਸਾਡੇ ਵੇ ਨੂੰ ਡਾਈਵਰਟ ਕਰ ਦਿੰਦਾ ਹੈ, ਘੁਮਾ ਦਿੰਦਾ ਹੈ। ਅਸੀਂ ਪੈਸਾ ਕਮਾਉਣਾ ਚਾਹੁੰਦੇ ਹਾਂ, ਅਸੀਂ ਵਧਣਾ ਚਾਹੁੰਦੇ ਹਾਂ, ਅਸੀਂ ਉੱਚੇ ਹੋਣਾ ਚਾਹੁੰਦੇ ਹਾਂ। ਪ੍ਰਭੂ ਦੇ ਵਾਅਦੇ ਵੀ ਸਾਨੂੰ ਪਤਾ ਹੈ ਕਿ ਉਹਨੇ ਸਾਡੇ ਨਾਲ ਵਾਅਦੇ ਕੀਤੇ ਨੇ, ਉਹਨੇ ਸਾਡੇ ਨਾਲ ਪ੍ਰੋਮਿਸ ਕੀਤੇ ਨੇ, ਲੇਕਿਨ ਡੈਵਲ, ਸ਼ੈਤਾਨ ਲਿਆ ਕੇ ਆਪਣਾ, ਕੀ ਕਹਿ ਲਓ ਕਿ ਇੱਕ ਵੇ, ਆਪਣੀ ਸੈਟਿੰਗ ਦੇ ਦਿੰਦਾ ਕਿ ਨਹੀਂ, ਐਦਾਂ ਨਹੀਂ, ਐਦਾਂ ਤੂੰ ਵਧੇਗਾ, ਐਦਾਂ ਤੇਰੇ ਕੋਲੇ ਪੈਸਾ ਆਏਗਾ, ਐਦਾਂ ਤੂੰ ਉੱਚਾ ਹੋਏਗਾ, ਐਦਾਂ ਤੇਰੀ ਤਰੱਕੀ ਹੋਏਗੀ, ਐਦਾਂ ਹੋਏਗਾ। ਲੇਕਿਨ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਐਨੀ ਵੇ, ਕੋਈ ਵੀ ਰਸਤਾ ਜਿਹੜਾ ਪਰਮੇਸ਼ਵਰ ਦੇ ਵੱਲੋਂ ਨਹੀਂ ਹੈਗਾ, I don't know ਕਿੰਨੇ ਜਣੇ ਸਮਝ, ਜਿਹੜਾ ਰਾਸਤਾ ਪਰਮੇਸ਼ਵਰ ਦੇ ਵੱਲੋਂ ਨਹੀਂ, ਜਿਹੜੀ ਸੈਟਿੰਗ ਪਰਮੇਸ਼ਵਰ ਦੇ ਵੱਲੋਂ ਨਹੀਂ, ਜੋ ਪਰਮੇਸ਼ਵਰ ਨੇ ਨਹੀਂ ਕਿਹਾ, don't do it, ਉਸ ਨੂੰ ਨਹੀਂ ਕਰਨਾ। ਓਕੇ, ਉਸ ਨੂੰ ਨਹੀਂ ਕਰਨਾ, ਉਸ ਸੈਟਿੰਗ ਦੇ ਵਿੱਚ ਨਹੀਂ ਜਾਣਾ। ਪ੍ਰਭੂ ਦੇ ਵਾਅਦਿਆਂ ਦੇ ਉੱਤੇ ਖੜੇ ਰਹਿਣਾ, ਪ੍ਰਭੂ ਦੇ ਵਾਅਦਿਆਂ ਦੇ ਉੱਤੇ ਤਕੜੇ ਰਹਿਣਾ।
ਸਮੋਲੀ ਹਾਸ਼ਿਕਾ ਬਰਾਸਾ ਕਲੋ। You know, ਮੇਰੇ ਕੋਲੇ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਬੜੇ, ਕੀ ਕਹਾਂ ਮੈਂ, ਵੇ ਸੀ ਔਰ ਅੱਜ ਵੀ ਨੇ ਪੈਸਾ ਇਕੱਠਾ ਕਰਨ ਦੇ ਸੀ ਔਰ ਅੱਜ ਵੀ ਹੈ। ਲੇਕਿਨ ਮੈਨੂੰ ਪਤਾ ਹੈ ਕਿ ਉਹ ਸੈਟਿੰਗ, ਉਹ ਵੇ, ਉਹ ਡੋਰ ਪਰਮੇਸ਼ਵਰ ਦੇ ਵੱਲੋਂ ਨਹੀਂ ਹੈ, ਉਹ ਸੈਟਿੰਗ ਪ੍ਰਭੂ ਦੇ ਵੱਲੋਂ ਨਹੀਂ ਹੈ। ਸੋ ਮੈਂ ਇਹ ਨਹੀਂ ਕਰ ਸਕਦਾ ਕਿ ਜਿਹੜੀ ਪ੍ਰਭੂ ਦੀ ਸੈਟਿੰਗ ਛੱਡਾਂ, ਜਿਹੜਾ ਪ੍ਰਭੂ ਨੇ ਵੇ ਦਿੱਤਾ ਉਹਨੂੰ ਛੱਡਾਂ ਔਰ ਦੂਸਰੀ ਸੈਟਿੰਗ ਨੂੰ, ਵੇ ਨੂੰ ਕਰਕੇ ਉਸ ਤੋਂ ਆਪਣੀ ਬਲੈਸਿੰਗ ਨੂੰ ਲੈਣਾ ਚਾਹਾਂ। ਸੋ ਇਹ ਸੇਮ ਜਿਹੜੀ ਵੇ ਸੀ, ਉਹ ਹਾਜਰਾ ਨੇ, ਸੌਰੀ, ਸਾਰਾ ਨੇ ਕਰਨ ਦੀ ਕੋਸ਼ਿਸ਼ ਕੀਤੀ। ਉਸਨੇ ਕਿਹਾ, ਮੈਂ ਤਾਂ ਬੱਚੇ ਨੂੰ ਜਨਮ ਨਹੀਂ ਦੇ ਰਹੀ। ਪ੍ਰਭੂ ਨੇ ਬੋਲਿਆ ਜ਼ਰੂਰ ਹੈ, ਹੋ ਸਕਦਾ ਮੇਰੇ ਤੋਂ ਨਹੀਂ ਹੋਏਗਾ, ਹੋ ਸਕਦਾ ਜਿਹੜੀ ਮੇਰੀ ਗੋਲੀ ਹੈ ਉਸ ਤੋਂ ਪਰਮੇਸ਼ਰ ਮੈਨੂੰ ਬੱਚੇ ਦੇ। ਬਟ ਪ੍ਰਭੂ ਨੇ ਇਹ ਤਾਂ ਨਹੀਂ ਸੀ ਕਿਹਾ ਕਿ ਮੈਂ ਗੋਲੀ ਤੋਂ ਤੈਨੂੰ ਬੱਚੇ ਦਾਂਗਾ। ਪ੍ਰਭੂ ਨੇ ਤਾਂ ਕਿਹਾ ਸੀ ਕਿ ਮੈਂ ਤੈਨੂੰ ਬੱਚੇ ਦਾਂਗਾ, ਤੈਨੂੰ ਵਧਾਵਾਂਗਾ, ਤੈਨੂੰ ਬਲੈਸ ਕਰਾਂਗਾ, ਤੇਰੀ ਸੰਤਾਨ ਨੂੰ ਜਿਹੜਾ ਅੱਗੇ ਲੈ ਕੇ ਜਾਵਾਂਗਾ। ਕਿੰਨੇ ਜਣੇ ਸਿੱਖ ਰਹੇ? Thank you Jesus. ਲੇਕਿਨ ਜਿਹੜੀ ਸਾਰਾ ਸੀ, ਉਹ ਆਪਣੇ ਹਿਸਾਬ ਦੇ ਨਾਲ, ਆਪਣੇ ਮਾਈਂਡ ਦੇ ਨਾਲ, ਆਪਣੇ ਤਰੀਕੇ ਦੇ ਨਾਲ ਉਸਨੇ ਕੋਸ਼ਿਸ਼ ਕੀਤੀ। ਔਰ ਵਚਨ ਦੇ ਵਿੱਚ ਲਿਖਿਆ, ਅਬਰਾਹਮ ਨੇ ਉਸ ਦੇ ਨਾਲ ਸ਼ਾਦੀ ਵੀ ਕੀਤੀ, ਮੈਰਿਜ ਵੀ ਕੀਤੀ, ਉਸ ਤੋਂ ਸੰਤਾਨ ਵੀ ਹੋਈ। ਲੇਕਿਨ ਪ੍ਰਭੂ ਨੇ ਕਿਹਾ ਕਿ ਨਹੀਂ, ਮੈਂ ਇਹ ਨਹੀਂ ਸੀ, ਮੈਂ ਨਹੀਂ ਚਾਹੁੰਦਾ। ਜਿਹੜਾ ਮੇਰਾ ਵਾਅਦਾ ਹੈ ਉਹ ਗੋਲੀ ਤੋਂ ਨਹੀਂ, ਓਕੇ, ਕਿਸੇ ਹੋਰ ਤੋਂ ਨਹੀਂ, ਤੇਰੀ ਖੁਦ ਦੀ ਜਿਹੜੀ ਵਾਈਫ ਆ, ਪਤਨੀ ਹੈ, ਮੈਂ ਤੈਨੂੰ ਉਸੇ ਤੋਂ ਹੀ ਬਲੈਸ ਕਰਾਂ, ਉਸੇ ਤੋਂ ਹੀ ਤੈਨੂੰ ਜਿਹੜੇ ਬੱਚੇ ਨੇ ਉਹਨਾਂ ਨੂੰ ਦੇਵਾਂਗਾ। ਔਰ ਅਬਰਾਹਮ 99 ਸਾਲ ਦਾ ਹੋ ਗਿਆ। ਔਰ ਜਦੋਂ ਲਾਸਟ ਤੇ ਪ੍ਰਭੂ ਨੇ ਉਸ ਨੂੰ ਵਿਜ਼ਨ ਦਿੱਤਾ, ਔਰ ਵਚਨ ਦੇ ਵਿੱਚ ਲਿਖਿਆ ਜਿਹੜੀ ਹਾਜਰਾ, ਸੌਰੀ, ਸਾਰਾ ਸੀ, ਉਸ ਦੀ ਪਤਨੀ ਸੀ, ਜਦੋਂ ਪ੍ਰਭੂ ਉਸ ਨੂੰ ਕਹਿ ਰਿਹਾ ਸੀ, ਮੈਂ ਤੈਨੂੰ ਬੱਚੇ ਦੇਵਾਂਗਾ, ਮੈਂ ਤੈਨੂੰ ਵਧਾਵਾਂਗਾ, ਔਰ ਵਚਨ ਦੇ ਵਿੱਚ ਲਿਖਿਆ ਜਿਹੜੀ ਸਾਰਾ ਹੈ ਉਹ ਹੱਸਣ ਲੱਗ ਪਈ।
ਪਰ ਵਚਨ ਵਿੱਚ ਲਿਖਿਆ ਸਾਰਾ ਹੱਸ ਰਹੀ। ਕਿਉਂ? ਕਿਉਂਕਿ ਉਸ ਦੀ ਏਜ ਬਹੁਤ ਜ਼ਿਆਦਾ ਹੋ ਚੁੱਕੀ, ਓਲਡ ਹੋ ਚੁੱਕੀ, ਬਜ਼ੁਰਗ ਹੋ ਚੁੱਕੀ। ਕਹਿੰਦੀ ਕਿ ਹੁਣ ਤਾਂ ਮੈਂ ਬਜ਼ੁਰਗ ਹੋ ਗਈ ਹਾਂ, ਹੁਣ ਮੈਂ ਯੋਗ ਹੀ ਨਹੀਂ ਹੈ ਕਿ ਬੱਚੇ ਨੂੰ ਜਨਮ ਦੇ ਸਕਾਂ। ਔਰ ਪ੍ਰਭੂ ਕਹਿ ਰਿਹਾ ਹੈ ਕਿ ਹੁਣ ਤੂੰ ਬੱਚੇ ਨੂੰ ਜਨਮ ਦੇਵੇਂਗੀ, ਮੈਂ ਤੈਨੂੰ ਬੱਚੇ ਦਾਂਗਾ। ਇੰਨੇ ਸਾਲ ਹੋ ਗਏ ਨੇ, ਮਿਲੇ ਤਾਂ ਹੈ, ਲੇਕਿਨ ਹੁਣ ਮਿਲਣਗੇ, ਹੁਣ ਹੋਏਗਾ ਮੇਰੇ ਨਾਲ। ਲੇਕਿਨ ਯਾਦ ਰੱਖਣਾ, ਆਪਣੀ ਡਾਇਰੀ ਤੇ ਲਿਖ ਲਓ, God is okay, ਜਿਹੜਾ ਪ੍ਰੋਮਿਸ ਨੂੰ ਪੂਰਾ ਕਰਨ ਵਾਲਾ, ਓਕੇ, ਪ੍ਰੋਮਿਸ ਕੀਪਰ, ਪ੍ਰਭੂ ਵਾਅਦੇ ਨੂੰ ਰੱਖਣ ਵਾਲਾ ਔਰ ਪੂਰਾ ਕਰਨ ਵਾਲਾ। ਓਕੇ, ਉਸਨੇ ਅਬਰਾਹਮ ਨੂੰ ਕਿਹਾ ਕਿ ਚਾਹੇ ਤੂੰ ਬਜ਼ੁਰਗ ਹੋ ਗਿਆ, ਤੇਰੀ ਵਾਈਫ ਬਜ਼ੁਰਗ ਹੋ ਗਈ, ਲੇਕਿਨ ਮੈਂ ਆਪਣੇ ਵਾਅਦੇ ਨੂੰ ਪੂਰਾ ਜ਼ਰੂਰ ਕਰਾਂਗਾ। ਡੈਫੀਨੇਟਲੀ ਹੋਏਗਾ, ਪੱਕਾ ਹੋਏਗਾ, 100% ਹੋਏਗਾ। ਔਰ ਪਵਿੱਤਰ ਵਚਨ ਵਿੱਚ ਲਿਖਿਆ ਹੈ, ਔਰ ਪਰਮੇਸ਼ਵਰ ਦੀ ਗ੍ਰੇਸ, ਕਿਰਪਾ ਉਹਨਾਂ ਦੇ ਉੱਤੇ ਹੋਈ। ਔਰ ਵਚਨ ਦੇ ਵਿੱਚ ਲਿਖਿਆ ਹੈ, ਚਾਹੇ ਉਹ ਬਜ਼ੁਰਗ ਹੋ ਚੁੱਕੀ ਸੀ, ਲੇਕਿਨ ਉਸ ਬਜ਼ੁਰਗ ਅਵਸਥਾ ਦੇ ਵਿੱਚ ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਆ, ਸਾਰਾ ਨੇ ਕਨਸੀਵ, ਬੇਬੀ ਕਨਸੀਵ ਕੀਤੀ, ਇਸਹਾਕ ਨੂੰ ਕਨਸੀਵ ਕੀਤਾ ਔਰ ਬੇਟੇ ਨੂੰ ਜਨਮ ਦਿੱਤਾ। ਓਕੇ, ਪਰਮੇਸ਼ਵਰ ਨੇ ਆਪਣਾ ਵਾਅਦਾ, ਪ੍ਰੋਮਿਸ ਪੂਰਾ ਕਰ ਦਿੱਤਾ। ਧਿਆਨ ਦੇ ਨਾਲ ਸਿੱਖਣਾ, ਧਿਆਨ ਦੇ ਨਾਲ ਸਿੱਖਣਾ, ਜਿੰਨੇ ਮੈਡੀਕਲ ਦੀ ਅੰਡਰਸਟੈਂਡਿੰਗ ਸੀ, ਜਿੰਨੀ ਮੈਡੀਕਲ ਦੀ ਟੀਚਿੰਗ ਸੀ, ਗਿਆਨ ਸੀ, ਕਿ ਅੱਜ ਕੱਲ੍ਹ ਵੀ ਤੁਸੀਂ ਸੁਣਦੇ ਹੋਵੋਗੇ ਨਾ, ਮੇਬੀ 40 ਸਾਲ ਤੋਂ ਬਾਅਦ ਜਿਹੜਾ ਬੇਬੀ ਉਹ ਨਹੀਂ ਹੋ ਸਕਦਾ, ਮੇਬੀ ਔਖਾ ਹੋ ਜਾਂਦਾ ਹੈ, ਮੇਬੀ ਮੁਸ਼ਕਿਲ ਹੋ ਜਾਂਦਾ ਹੈ, ਇੱਦਾਂ ਹੋ ਜਾਂਦਾ। ਜਿੰਨੇ ਮੈਡੀਕਲ ਲਾਅ ਸੀ, ਥਿਊਰੀ ਸੀ, ਡਾਕਟਰਾਂ ਦੀ ਥਿਊਰੀ ਸੀ, ਸਾਰੀ ਸਾਰੀ ਫੇਲ ਹੋ ਗਈ। ਅਬਰਾਹਮ 99 ਸਾਲ ਦਾ ਸੀ ਔਰ ਮੇਬੀ ਜਿਹੜੀ ਸਾਰਾ ਮੇਬੀ ਕੋਈ 2 ਸਾਲ, 3 ਸਾਲ ਕਹ ਲਓ, ਛੋਟੀ ਲਾ ਲਓ ਜਾਂ ਵੱਡੀ ਲਾ ਲਓ। ਓਕੇ, ਪ੍ਰਭੂ ਨੇ, ਧਿਆਨ ਦੇ ਨਾਲ ਸਿੱਖਣਾ, ਮੈਂ ਕੁਛ ਕਹਿਣ ਲੱਗਾ ਵਾਂ। ਪ੍ਰਭੂ ਨੇ ਆਪਣਾ ਵਾਅਦਾ ਪੂਰਾ ਕਰਨ ਦੇ ਲਈ ਸਾਰੀਆਂ ਥਿਉਰੀਆਂ, ਸਾਰੇ ਕਾਨੂੰਨ, ਸਾਰੀ ਮੈਡੀਕਲ ਦੀ ਅੰਡਰਸਟੈਂਡਿੰਗ ਉਸ ਨੂੰ ਤੋੜ ਦਿੱਤਾ, ਸਿਰਫ ਆਪਣੇ ਵਾਅਦੇ ਨੂੰ, ਆਪਣੇ ਪ੍ਰੋਮਿਸ ਨੂੰ ਪੂਰਾ ਕਰਨ ਦੇ ਲਈ। ਮਾਸੋ ਕੋਰੀਆ ਜ਼ਿੰਦਾ ਨਾ ਲਬਾ। ਮੈਂ ਪਵਿੱਤਰ ਆਤਮਾ ਤੋਂ ਸੁਣ ਰਿਹਾ ਹਾਂ, ਪ੍ਰਭੂ ਤੁਹਾਡੀ ਲਾਈਫ ਦੇ ਵਿੱਚ ਆਪਣੇ ਵਾਅਦੇ ਨੂੰ ਪੂਰਾ ਕਰਨ ਦੇ ਲਈ ਸਾਰੀ ਥਿਉਰੀ, ਸਾਰੀ ਅੰਡਰਸਟੈਂਡਿੰਗ, ਸਾਰੇ ਕਾਨੂੰਨਾਂ ਨੂੰ ਤੋੜੇਗਾ ਔਰ ਤੁਹਾਨੂੰ ਵਧਾਏਗਾ, ਤੁਹਾਨੂੰ ਉੱਚਿਆਂ ਕਰੇਗਾ, ਤੁਹਾਨੂੰ ਅਮੀਰ ਕਰੇਗਾ, ਤੁਹਾਨੂੰ ਬਲੈਸ ਕਰੇਗਾ, ਤੁਹਾਡੀ ਤਰੱਕੀ ਕਰਾਏਗਾ। ਔਰ ਬਲੀਵ ਕਰੋ, it will happen, ਇਹ ਹੋਏਗਾ ਪ੍ਰਭੂ ਯਿਸੂ ਦੇ ਸਾਮਰਥੀ, ਜਲਾਲੀ, ਸਵੀਟੈਸਟ ਨਾਮ ਦੇ ਵਿੱਚ। ਤੁਹਾਡਾ ਆਮੀਨ ਵੱਡਾ ਆ। ਅਗਰ ਤੁਸੀਂ ਇਹਨਾਂ ਸ਼ਬਦਾਂ ਤੇ ਬਲੀਵ ਕਰ ਰਹੇ ਹੋ, ਮੈਂ ਪ੍ਰਭੂ ਦੇ ਅਨੋਇੰਟਿੰਗ ਨੂੰ ਮਹਿਸੂਸ ਕਰ ਰਿਹਾ ਹਾਂ ਜਦੋਂ ਮੈਂ ਬੋਲ ਰਿਹਾ ਹਾਂ, ਅਭਿਸ਼ੇਕ ਨੂੰ ਮਹਿਸੂਸ ਕਰਦਾ ਪਿਆ ਕਿ ਅਗਰ ਅਬਰਾਹਮ ਨੂੰ ਪਰਮੇਸ਼ਵਰ ਵਾਅਦਾ ਕਰਕੇ ਸਾਰੇ ਕਾਨੂੰਨ ਤੋੜ ਸਕਦਾ ਹੈ, ਕਾਨੂੰਨ ਟੁੱਟੇ, ਮੈਡੀਕਲ ਦੇ ਕਾਨੂੰਨ ਟੁੱਟੇ, ਜਿਹੜੇ ਡਾਕਟਰਾਂ ਦੀ ਥਿਊਰੀ ਸੀ ਉਹ ਟੁੱਟੀ, ਨੈਚੁਰਲ ਜਿਹੜੇ ਲਾਅ ਸੀ ਉਹ ਟੁੱਟ ਗਏ। ਵਚਨ ਦੇ ਵਿੱਚ ਲਿਖਿਆ, thank Jesus. You know, ਉਤਪਤ 18 ਦੀ 11 ਵਿੱਚ ਲਿਖਿਆ, ਅਬਰਾਹਮ ਔਰ ਸਾਰਾ ਬੁੱਢੇ ਔਰ ਵੱਡੀ ਉਮਰ ਦੇ ਸਨ ਅਤੇ ਸਾਰਾ ਤੋਂ ਤੀਵੀਆਂ ਵਾਲੀ ਹਾਲਤ ਬੰਦ ਹੋ ਗਈ ਸੀ। ਮੈਂ ਫਿਰ ਪੜ੍ਹਨਾ ਚਾਹੁੰਦਾ ਵਾਂ। ਅਬਰਾਹਮ ਸਾਰਾ ਬੁੱਢੇ ਔਰ ਵੱਡੀ ਉਮਰ ਦੇ ਸਨ ਔਰ ਸਾਰਾ ਤੋਂ ਤੀਵੀਆਂ ਵਾਲੀ ਹਾਲਤ ਬੰਦ ਹੋ ਗਈ ਸੀ। That means ਜਦੋਂ ਤੁਸੀਂ ਇਸ ਨੂੰ ਡੀਪ ਸਟੱਡੀ ਕਰਦੇ ਹੋ, ਪੜ੍ਹੋਗੇ, ਸਮਝੋਗੇ, that means ਕਿ ਸਾਰਾ ਬੱਚੇ ਨੂੰ ਜਨਮ ਨਹੀਂ ਸੀ ਦੇ ਸਕਦੀ ਕਿਉਂਕਿ ਉਹ ਏਜ ਖਤਮ ਹੋ ਚੁੱਕੀ ਸੀ। ਲੇਕਿਨ ਗॉड ਪਰਮੇਸ਼ਵਰ ਨੇ ਆਪਣੇ ਪ੍ਰੋਮਿਸ ਨੂੰ, ਆਪਣੇ ਵਾਅਦੇ ਨੂੰ ਪੂਰਾ ਕੀਤਾ। ਕੋਈ ਆਮੀਨ ਕਹਿ ਸਕਦਾ ਹੈ? ਔਰ ਇਬਰਾਨੀਆਂ ਦੇ ਵਿੱਚ ਆਪਾਂ ਪੜ੍ਹ ਰਹੇ ਹਾਂ, ਅਬਰਾਹਮ ਨੇ ਧੀਰਜ ਦੇ ਨਾਲ ਉਹਨਾਂ ਵਾਅਦਿਆਂ ਨੂੰ ਪ੍ਰਾਪਤ ਕੀਤਾ। ਧੀਰਜ ਦੇ ਨਾਲ ਉਹਨਾਂ ਵਾਅਦਿਆਂ ਨੂੰ ਪ੍ਰਾਪਤ ਕੀਤਾ।
ਕਿੰਨੇ ਜਣੇ ਸਮਝ ਰਹੇ? ਜੇ ਸਾਰਾ ਤੋਂ ਤੀਵੀਆਂ ਵਾਲੀ ਹਾਲਤ ਬੰਦ ਹੋ ਸਕਦੀ, that means ਕਿ ਬੱਚੇ ਯੋਗ ਨਹੀਂ ਹੈ ਕਿ ਬੱਚੇ ਨੂੰ ਜਨਮ ਦੇ ਸਕਦੇ। ਤੁਸੀਂ ਯੋਗ ਨਹੀਂ ਹੋ ਸਕਦੇ ਕਿ ਤੁਸੀਂ ਅਮੀਰ ਹੋਵੋ। ਹੋ ਸਕਦਾ ਤੁਸੀਂ ਯੋਗ ਨਾ ਹੋਵੋ ਕਿ ਤੁਸੀਂ ਅਮੀਰ ਹੋਵੋ, ਤੁਸੀਂ ਵਧੋ, ਤੁਸੀਂ ਤਰੱਕੀ ਕਰੋ। ਤੁਸੀਂ ਯੋਗ ਨਾ ਹੋਵੋ ਕਿ ਨਵਾਂ ਘਰ ਪਾ ਸਕੋ। ਹੋ ਸਕਦਾ ਤੁਸੀਂ ਯੋਗ ਨਾ ਹੋਵੋ ਕਿ ਕਿਸੇ ਫੋਰਨ ਕੰਟਰੀ ਦੇ ਵਿੱਚ ਜਾ ਸਕੋ। ਹੋ ਸਕਦਾ ਤੁਸੀਂ ਯੋਗ ਨਾ ਹੋਵੋ ਜੋ ਡ੍ਰੀਮ ਤੁਸੀਂ ਦੇਖਿਆ ਹੈ ਕਿ ਉਹ ਕਿਵੇਂ ਪੂਰਾ ਹੋਏਗਾ। ਹੋ ਸਕਦਾ ਤੁਸੀਂ ਯੋਗ ਨਾ ਹੋਵੋ ਕਿ ਜਿਹੜਾ ਡ੍ਰੀਮ ਤੁਹਾਡੇ ਮਾਈਂਡ ਦੇ ਵਿੱਚ ਚੱਲ ਰਿਹਾ, ਜੋ ਦਰਸ਼ਨ ਤੁਹਾਡੇ ਮਾਈਂਡ ਦੇ ਵਿੱਚ ਚੱਲ ਰਿਹਾ, ਉਹ ਕਿਵੇਂ ਪੂਰਾ ਹੋਏਗਾ। ਮੇਬੀ ਤੁਹਾਡਾ ਸੋਚ ਹੋ ਸਕਦੀ ਕਿ ਬਹੁਤ ਵੱਡੀ ਕੰਪਨੀ ਨੂੰ ਰੇਜ਼ ਕਰਨਾ, ਬਹੁਤ ਵੱਡਾ ਬਿਜ਼ਨਸ ਕਰਨਾ, ਬਹੁਤ ਵੱਡੀ ਜੌਬ ਕਰਨਾ, ਬਹੁਤ ਵੱਡਾ ਪੈਸਾ ਅਰਨ ਕਰਨਾ, ਨਵੀਆਂ ਕਾਰਾਂ ਲੈਣੀਆਂ, ਨਵੀਂ ਕੋਠੀ ਪਾਉਣੀ। ਮੇਬੀ ਇਹ ਸਾਰਾ ਕੁਛ ਤੁਹਾਡੇ ਮਾਈਂਡ ਦੇ ਵਿੱਚ ਚੱਲ ਰਿਹਾ ਹੋਏਗਾ ਕਿ ਕਰੋੜਾਂ ਰੁਪਏ ਮੇਰੇ ਕੋਲ ਹੋਣ, ਮੈਂ ਬੜਾ ਅਮੀਰ ਬੰਦਾ ਬਣ ਜਾਵਾਂ, ਇਹ ਹੋ ਜਾਏ, ਉਹ ਹੋ ਜਾਏ। ਇਹ ਸਾਰਾ ਕੁਛ ਤੁਹਾਡੇ ਮਾਈਂਡ ਦੇ ਵਿੱਚ ਚੱਲ ਰਿਹਾ ਹੋਏਗਾ, ਪਰ ਤੁਹਾਨੂੰ ਇੱਕ ਪਾਸੇ ਵੀ ਲੱਗ ਰਿਹਾ ਹੋਏਗਾ ਕਿ ਮੈਂ ਇਸ ਯੋਗ ਨਹੀਂ ਹਾਂ। ਪਰ ਯਾਦ ਰੱਖਣਾ, ਸਾਰਾ ਉਸ ਤੋਂ ਤੀਵੀਂ ਵਾਲੀ ਹਾਲਤ ਬੰਦ ਹੋ ਚੁੱਕੀ ਸੀ, ਉਹ ਯੋਗ ਨਹੀਂ ਸੀ ਬੱਚੇ ਨੂੰ ਜਨਮ ਦੇ ਸਕਦੀ, ਲੇਕਿਨ ਗੋਡ, ਪਰਮੇਸ਼ਰ ਨੇ ਆਪਣੇ ਵਾਅਦੇ ਨੂੰ ਪੂਰਾ ਕੀਤਾ। ਸੋ ਤੁਸੀਂ ਹੋ ਸਕਦਾ ਹੈ ਕਿ ਉਸ ਯੋਗ ਨਾ ਹੋਵੋ ਕਿ ਤੁਹਾਨੂੰ ਲੱਗੇ ਕਿ ਵਾਅਦੇ ਪੂਰੇ ਹੋਣ, ਕਿ ਪ੍ਰੋਮਿਸ ਪੂਰੇ ਹੋਣ, ਬਟ ਅਗਰ ਤੁਸੀਂ ਪਰਮੇਸ਼ਰ ਦੇ ਫੇਵਰਟ ਬੇਟੇ ਹੋ, ਫੇਵਰਟ ਬੇਟੀਆਂ ਹੋ, ਪਾਪ ਦੇ ਨਾਲ ਕੋਈ ਵੀ ਕੰਪਰੋਮਾਈਜ਼ ਕਰਨ ਵਾਲੇ ਨਹੀਂ, ਪਾਪ ਦੇ ਵਿੱਚ ਜਾਣ ਵਾਲੇ ਨਹੀਂ, ਅਨਾਗਿਆਕਾਰੀ ਕਰਨ ਵਾਲੇ ਨਹੀਂ, ਓਕੇ, ਕਿਸੇ ਵੀ ਲਵ ਅਫੇਅਰ ਦੇ ਵਿੱਚ ਜਾਣ ਵਾਲੇ ਨਹੀਂ, ਔਰ ਬਲੀਵ ਕਰੋ, ਪਰਮੇਸ਼ਰ ਆਪਣੇ ਵਾਅਦੇ ਨੂੰ ਤੁਹਾਡੀ ਲਾਈਫ ਦੇ ਵਿੱਚ ਪੂਰਾ ਕਰਨ ਵਾਲਾ ਹੈ। ਪਰਮੇਸ਼ਰ ਦਿੱਤੇ ਗਏ ਪ੍ਰੋਮਿਸ ਤੁਹਾਡੀ ਲਾਈਫ ਦੇ ਵਿੱਚ ਪੂਰੇ ਹੋਣ ਵਾਲੇ ਨੇ। ਉਹ ਵਾਅਦਿਆਂ ਦਾ ਪੱਕਾ ਹੈ, ਵਾਅਦਿਆਂ ਨੂੰ ਪੂਰਾ ਕਰਨ ਵਾਲਾ ਹੈ। ਔਰ ਪ੍ਰਭੂ ਦੇ ਅਨੋਇੰਟਿੰਗ ਦੇ ਵਿੱਚ, ਪ੍ਰਭੂ ਦੇ ਅਭਿਸ਼ੇਕ ਦੇ ਵਿੱਚ ਹੋ ਕੇ, as a chosen man of God, ਪ੍ਰਭੂ ਦਾ ਚੁਣਿਆ ਹੋਇਆ ਜਨ ਹੋਣ ਦੇ ਨਾਤੇ, ਹੋਣ ਦੇ ਕਰਕੇ ਮੈਂ ਤੁਹਾਡੇ ਲਈ ਇਹ ਡਿਕਲੇਅਰ ਕਰਦਾ ਵਾਂ, ਪ੍ਰੋਫੇਸਾਈ ਕਰਦਾ ਵਾਂ ਕਿ ਜਿਸ ਬਲੈਸਿੰਗ ਦੇ ਤੁਸੀਂ ਯੋਗ ਵੀ ਨਹੀਂ ਹੋ, ਓਕੇ, ਜਿਸ ਗ੍ਰੇਸ ਦੇ ਤੁਸੀਂ ਯੋਗ ਵੀ ਨਹੀਂ ਹੋ, ਇਨਕਲੂਡਿੰਗ ਮੀ, ਲੇਕਿਨ ਜੋ ਤੁਸੀਂ ਸੋਚਿਆ ਹੈ, ਤੁਹਾਡੀ ਸੋਚ ਤੋਂ ਵੀ ਵੱਧ ਕੇ ਹੋਏ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
आत्मा से भरे हुए वचनों को सुनने के लिए और प्रभु के अद्भुत कामों की गवाहियों को सुनने के लिए आप हमारे यूट्यूब चैनल को सब्सक्राइब करें और फेसबुक, इंस्टाग्राम पर हमारे पेज को फॉलो करें। धन्यवाद।